ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਲੋਟ ਤੇ ਕੱਟ ਪੀਸ ਦੀ ਇੱਕ ਨਵੀਂ ਵੀਡੀਓ ਲੈ ਕੇ। ਐਤਕੀ ਵੀਡੀਓ ਪਾਉਣ 'ਚ ਥੋੜਾ ਲੇਟ ਹੋ ਗਏ, ਕਸਟਮਰ ਦਾ ਰਸ਼ ਰਿਹਾ। ਪਿਛਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਤੁਹਾਡਾ, ਸਭ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜੀ। ਅੱਜ ਆਪਾਂ ਲੈ ਕੇ ਆਏ ਸਾਰੀ ਕਾਟਨ 'ਚ ਵੈਰਾਈਟੀ ਜੀ, ਦੁਪੱਟੇ 'ਚ ਫੁੱਲ ਵੈਲ ਲਾਈਨਿੰਗ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹਾਂਜੀ, ਸੋਨੂ ਜੀ ਆਪਣੇ ਨਾਲ ਨੇ। ਹਾਂਜੀ ਸੋਨੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੋਨੂ ਜੀ, ਕੀ ਲੈ ਕੇ ਆਏ ਅੱਜ?
ਕਾਟਨ ਸੂਟ ਲੈ ਕੇ ਆਏ ਜੀ, ਟੂ ਪੀਸ।
ਵਾਹ ਜੀ ਵਾਹ, ਵਿਖਾਓ।
ਬਹੁਤ ਵਧੀਆ ਸੂਟ ਨੇ ਜੀ।
ਲਓ ਜੀ, ਪੀਸੀ ਕਾਟਨ 'ਚ ਆਪਣੇ ਕੋਲੇ ਸੂਟ ਆਏ ਨੇ ਜੀ, ਟੂ ਪੀਸ ਸੂਟ ਨੇ, ਪਿਓਰ ਪੀਸੀ ਕਾਟਨ ਹੋਏਗੀ ਜੀ।
ਮੈਚਿੰਗ ਸੂਟ ਹੈ ਜੀ।
240 ਦਾ ਸ਼ਰਟ ਦਾ ਕੱਟ ਹੈ ਜੀ, 2.5 ਮੀਟਰ ਦਾ ਬਾਟਮ ਦਾ ਕੱਟ ਹੈ। ਸਾਰੇ ਮੈਚਿੰਗ ਸੂਟ ਨੇ ਜੀ, ਪਿਓਰ ਪੀਸੀ ਕਾਟਨ ਹੈ। ਬਹੁਤ ਸੋਹਣੀਆਂ ਮੈਚਿੰਗਾਂ ਬਣੀਆਂ ਹੋਈਆਂ ਜੀ ਸਾਰਿਆਂ ਦੀਆਂ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ, ਹਰ ਪੀਸ ਅਲੱਗ-ਅਲੱਗ ਚ ਆਏਗਾ, ਸੈੱਟ ਵਾਈਜ਼ ਨਹੀਂ ਹੈਗੇ ਜੀ। ਜਿਹੜਾ ਮਰਜ਼ੀ ਤੁਸੀਂ ਚੁੱਕ ਕੇ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਲੈ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, 60-70 ਕਲਰ ਡਿਜ਼ਾਈਨ ਮਿਲ ਜਾਣਗੇ ਜੀ ਅਲੱਗ-ਅਲੱਗ ਸਾਰੇ। ਮੈਚਿੰਗ ਬਹੁਤ ਸੋਹਣੀ ਬਣੀ ਹੋਈ ਹੈ ਜੀ, ਪਿਓਰ ਪੀਸੀ ਕਾਟਨ ਹੈ। ਇਹ ਤੁਹਾਨੂੰ ਆਪਾਂ ਦੇ ਰਹੇ ਹਾਂ ਜੀ 5 ਮੀਟਰ ਸੂਟ ਸਿਰਫ ਔਰ ਸਿਰਫ 220 ਰੁਪਏ ਦੇ ਵਿੱਚ। ਮੈਚਿੰਗ ਟੂ ਪੀਸ ਸੂਟ ਨੇ ਜੀ, ਸਿਰਫ ਔਰ ਸਿਰਫ 220 ਰੁਪਏ ਦੇ ਵਿੱਚ।
ਨਾਲ ਹੀ
ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਪੀਸੀ ਕਾਟਨ ਦੇ ਵਿੱਚ ਆਪਣੇ ਕੋਲੇ ਇੱਕ ਹੋਰ ਵੈਰਾਈਟੀ ਆਈ ਹੈ ਜੀ। ਇਹ ਵੀ ਟੂ ਪੀਸ ਮੈਚਿੰਗ ਸੂਟ ਨੇ, ਵਰਕ ਵਾਲੇ ਵੀ ਨੇ। ਬਹੁਤ ਸੋਹਣੇ ਗਲਾ ਪੱਟੀ ਬਣੀ ਹੋਈ ਹੈ ਜੀ,
ਵਰਕ, ਬਹੁਤ ਸੋਹਣਾ ਵਰਕ ਕੀਤਾ ਹੈ।
ਬਹੁਤ ਸੋਹਣੇ ਸੋਹਣੇ ਸੂਟ ਨੇ, ਪਿਓਰ ਪੀਸੀ ਕਾਟਨ ਹੈ ਸਾਰੀ ਜੀ। ਪੂਰੇ 2.5 ਮੀਟਰ ਸ਼ਰਟ ਕੱਟ ਹੈ ਜੀ, 2.5 ਮੀਟਰ ਬਾਟਮ ਹੈ। ਬਹੁਤ ਸੋਹਣੀਆਂ ਮੈਚਿੰਗਾਂ ਬਣੀਆਂ ਹੋਈਆਂ। ਇਹਦੇ 'ਚ ਵੀ ਜਿੰਨੇ ਕਲਰ ਡਿਜ਼ਾਈਨ ਚਾਹੋ ਮਿਲ ਸਕਦੇ ਆ, ਬਹੁਤ ਕਲਰ ਹੈਗੇ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਹੀ ਡਿਜ਼ਾਈਨ ਨੇ ਸਾਰੇ। ਕਿਸੇ ਨਾਲ ਪ੍ਰਿੰਟਡ ਬਾਟਮ ਹੈ ਜੀ, ਕਿਸੇ ਨਾਲ ਪਲੇਨ ਬਾਟਮ ਹੈ। ਪੂਰੇ 2.5-2.5 ਮੀਟਰ ਕੱਟ ਨੇ ਜੀ।
ਇਹ ਤੁਹਾਨੂੰ ਦੇ ਦੇਣੇ ਆਪਾਂ ਸਿਰਫ ਔਰ ਸਿਰਫ 250 ਰੁਪਏ ਦੇ ਵਿੱਚ। ਪਿਓਰ ਪੀਸੀ ਕਾਟਨ ਹੈ ਜੀ। ਪੂਰਾ ਸੂਟ, ਟੂ ਪੀਸ ਸੂਟ ਜੀ, 250 ਰੁਪਏ ਦੇ ਵਿੱਚ।